ਮੈਡਮ, ਕੀ ਜਾਣਕਾਰੀ ਦੇਣਾ ਚਾਹੁੰਦੇ ਅੱਜ ਦੇ ਪ੍ਰੋਗਰਾਮ ਬਾਰੇ ਜੀ?
ਕਿਸਾਨੀ ਸੰਘਰਸ਼ ਦੌਰਾਨ ਜਿਹੜੇ ਸਾਡੇ ਵੀਰ ਚਲੇ ਗਏ ਸੀ ਸੰਘਰਸ਼ ਕਰਦੇ ਕਰਦੇ, ਜਿਨ੍ਹਾਂ ਤੇ ਸਾਨੂੰ ਮਾਣ ਹੈ, ਜਿਨ੍ਹਾਂ ਕਰਕੇ ਸਾਡੇ ਵਿਸ਼ਵ ਦੇ ਵਿੱਚ ਕਿਸਾਨੀ ਸੰਘਰਸ਼ ਦਾ ਨਾਮ ਉੱਠਿਆ, ਉਹਨਾਂ ਦੇ ਅਚਨਚੇਤ ਹੋਈ ਮੌਤ ਕਰਕੇ ਪੰਜਾਬ ਸਰਕਾਰ ਇਸ ਗੱਲ ਲਈ ਵਚਨਬੱਧ ਸੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਜਿਹੜਾ ਜਿਹੜਾ ਮੁਆਵਜ਼ਾ ਬਣਦਾ ਉਹ ਦਿੱਤਾ ਜਾਏਗਾ। ਅੱਜ ਅਸੀਂ ਦੋ ਨੌਕਰੀਆਂ ਦਿੱਤੀਆਂ ਤੇ ਇੱਕ ਭੈਣ ਨੂੰ ਲੁਧਿਆਣਾ ਮਿਲਿਆ ਤੇ ਦੂਜੀ ਨੂੰ ਸਿੱਧਵਾਂ ਬੇਟ ਮਿਲਿਆ ਸਟੇਸ਼ਨ। ਇਹਨਾਂ ਨੌਕਰੀਆਂ ਨੂੰ ਦੇ ਕੇ ਅਸੀਂ ਕੋਈ ਇਹ ਨਹੀਂ ਵੀ ਬਹੁਤ ਵੱਡਾ ਅਹਿਸਾਨ ਕਰ ਲਿਆ, ਇਹ ਤਾਂ ਇੱਕ ਛੋਟਾ ਜਿਹਾ ਉਪਰਾਲਾ ਵਾ ਕਿ ਇਹਨਾਂ ਲੋਕਾਂ ਨੂੰ ਆਪਣੇ ਦੁੱਖ ਚੋਂ ਵੀ ਉੱਭਰਨ ਦਾ ਮੌਕਾ ਮਿਲ ਸਕੇ।
ਕਿਹੜੇ ਡਿਪਾਰਟਮੈਂਟ 'ਚ ਨੌਕਰੀ ਦਿੱਤੀ ਗਈ ਜੀ ਇਹਨਾਂ ਨੂੰ?
ਇਹਨਾਂ ਸੇਵਾਦਾਰ ਜੇ ਐਗਰੀਕਲਚਰ ਡਿਪਾਰਟਮੈਂਟ 'ਚ ਜੌਬ ਮਿਲੀ ਹੈ ਇਹਨਾਂ ਨੂੰ, ਸੇਵਾਦਾਰ ਦੀ ਜੌਬ ਮਿਲੀ ਹੈ, ਕਿਉਂਕਿ ਦੋਨੇ ਭੈਣਾਂ ਅੰਡਰ ਮੈਟ੍ਰਿਕ ਸੀਗੀਆਂ ਤੇ ਉਹ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਵੀ ਜੀ।
ਕਿਹੜੀ ਜਗ੍ਹਾ ਤੋਂ ਸੀਗੇ ਜੀ ਇਹ ਦੋਨੇ ਪਰਿਵਾਰ?
ਇੱਕ ਸਿੱਧਵਾਂ ਬੇਟ, ਇੱਕ ਕੌਂਕੇ ਕਲਾਂ ਤੋਂ, ਇੱਕ ਲੰਮਿਆਂ ਤੋਂ। ਆ ਲਓ।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੋਈ ਜਾਣਕਾਰੀ ਦੇਣਾ ਚਾਹੁੰਦੇ?
ਇਹ ਜੀ ਜਿਹੜੇ ਕਿਸਾਨ ਅੰਦੋਲਨ 'ਚ ਜਿਹੜੇ ਕਿਸਾਨ ਫੌਤ ਹੋਏ ਸੀਗੇ ਜੀ, ਉਹਨਾਂ ਦੇ ਜਿਹੜੇ ਅੱਗੇ ਨੈਕਸਟ ਆਫ ਕਿਨ ਨੇ, ਉਹਨਾਂ ਨੂੰ ਜਿਹੜੀਆਂ ਨੌਕਰੀਆਂ ਦਿੱਤੀਆਂ ਸੀ ਪੰਜਾਬ ਸਰਕਾਰ ਨੇ, ਉਹਦੇ ਸਿਲਸਿਲੇ ਦੇ ਵਿੱਚ ਹੀ ਇਹਨਾਂ ਦੇ ਕੇਸ ਜਦੋਂ ਪ੍ਰੋਸੈਸ ਹੋ ਕੇ ਆਏ ਨੇ ਤੇ ਇਹਨਾਂ ਨੂੰ ਅੱਜ ਇਹਨਾਂ ਦੀ ਅਪਾਇੰਟਮੈਂਟ ਲੈਟਰ ਐਮਐਲਏ ਸਾਹਿਬ ਜਾਰੀ ਕਰ ਰਹੇ ਨੇ।
ਜੀ।
ਇਹੀ ਹੈਗਾ ਜੀ ਪ੍ਰੋਗਰਾਮ।
ਕਿੰਨੇ ਸੀਗੇ ਜੀ ਅੱਜ ਪੂਰੇ?
ਅੱਜ ਦੋ ਸੀਗੇ ਜੀ, ਟੋਟਲ ਤਾਂ ਕਾਫੀ ਜ਼ਿਆਦਾ ਨੇ ਪਰ ਕੇਸ ਬਾਈ ਕੇਸ ਜਦੋਂ ਆਉਂਦਾ ਤੇ ਸਰਕਾਰ ਦਾ ਇਹੀ ਹੁੰਦਾ ਕਿ ਨਾਲ ਦੇ ਨਾਲ ਹੀ ਅਪਾਇੰਟਮੈਂਟ ਲੈਟਰ ਅੱਗੇ ਦੇ ਦਿੱਤੀਆਂ ਜਾਣ, ਤਾਂ ਕਿ ਜਿਹੜਾ ਉਹਨਾਂ ਨੂੰ ਧੱਕਾ ਲੱਗਾ ਹੈ ਜੋ ਵੀ ਹੈ, ਤੇ ਉਹ ਥੋੜ੍ਹਾ ਉੱਥੇ ਉੱਭਰ ਸਕਣ ਤੇ ਆਪਣਾ ਕਿੱਤਾ ਕਮਾ ਸਕਣ।
ਜੀ। ਨਾਲ ਨਾਲ ਦਿੱਤੇ ਜਾਂਦੇ ਆ। ਠੀਕ। ਮੈਡਮ, ਕੀ ਜਾਣਕਾਰੀ ਦੇਣਾ ਚਾਹੁੰਦੇ ਅੱਜ ਦੇ ਪ੍ਰੋਗਰਾਮ ਬਾਰੇ ਜੀ?
ਕਿਸਾਨੀ ਸੰਘਰਸ਼ ਦੌਰਾਨ ਜਿਹੜੇ ਸਾਡੇ ਵੀਰ ਚਲੇ ਗਏ ਸੀ ਸੰਘਰਸ਼ ਕਰਦੇ ਕਰਦੇ, ਜਿਨ੍ਹਾਂ ਤੇ ਸਾਨੂੰ ਮਾਣ ਹੈ, ਜਿਨ੍ਹਾਂ ਕਰਕੇ ਸਾਡੇ ਵਿਸ਼ਵ ਦੇ ਵਿੱਚ ਕਿਸਾਨੀ ਸੰਘਰਸ਼ ਦਾ ਨਾਮ ਉੱਠਿਆ, ਉਹਨਾਂ ਦੇ ਅਚਨਚੇਤ ਹੋਈ ਮੌਤ ਕਰਕੇ ਪੰਜਾਬ ਸਰਕਾਰ ਇਸ ਗੱਲ ਲਈ ਵਚਨਬੱਧ ਸੀ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਜਿਹੜਾ ਜਿਹੜਾ ਮੁਆਵਜ਼ਾ ਬਣਦਾ ਉਹ ਦਿੱਤਾ ਜਾਏਗਾ। ਅੱਜ ਅਸੀਂ ਦੋ ਨੌਕਰੀਆਂ ਦਿੱਤੀਆਂ ਤੇ ਇੱਕ ਭੈਣ ਨੂੰ ਲੁਧਿਆਣਾ ਮਿਲਿਆ ਤੇ ਦੂਜੀ ਨੂੰ ਸਿੱਧਵਾਂ ਬੇਟ ਮਿਲਿਆ ਸਟੇਸ਼ਨ। ਇਹਨਾਂ ਨੌਕਰੀਆਂ ਨੂੰ ਦੇ ਕੇ ਅਸੀਂ ਕੋਈ ਇਹ ਨਹੀਂ ਵੀ ਬਹੁਤ ਵੱਡਾ ਅਹਿਸਾਨ ਕਰ ਲਿਆ, ਇਹ ਤਾਂ ਇੱਕ ਛੋਟਾ ਜਿਹਾ ਉਪਰਾਲਾ ਵਾ ਕਿ ਇਹਨਾਂ ਲੋਕਾਂ ਨੂੰ ਆਪਣੇ ਦੁੱਖ ਚੋਂ ਵੀ ਉੱਭਰਨ ਦਾ ਮੌਕਾ ਮਿਲ ਸਕੇ।
ਕਿਹੜੇ ਡਿਪਾਰਟਮੈਂਟ 'ਚ ਨੌਕਰੀ ਦਿੱਤੀ ਗਈ ਜੀ ਇਹਨਾਂ ਨੂੰ?
ਇਹਨਾਂ ਸੇਵਾਦਾਰ ਜੇ ਐਗਰੀਕਲਚਰ ਡਿਪਾਰਟਮੈਂਟ 'ਚ ਜੌਬ ਮਿਲੀ ਹੈ ਇਹਨਾਂ ਨੂੰ, ਸੇਵਾਦਾਰ ਦੀ ਜੌਬ ਮਿਲੀ ਹੈ, ਕਿਉਂਕਿ ਦੋਨੇ ਭੈਣਾਂ ਅੰਡਰ ਮੈਟ੍ਰਿਕ ਸੀਗੀਆਂ ਤੇ ਉਹ ਕੁਆਲੀਫਿਕੇਸ਼ਨ ਦੇ ਅਕੋਰਡਿੰਗ ਵੀ ਜੀ।
ਜੀ। ਕਿਹੜੀ ਜਗ੍ਹਾ ਤੋਂ ਸੀਗੇ ਜੀ ਇਹ ਦੋਨੇ ਪਰਿਵਾਰ?
ਇੱਕ ਸਿੱਧਵਾਂ ਬੇਟ, ਇੱਕ ਕੌਂਕੇ ਕਲਾਂ ਤੋਂ, ਇੱਕ ਲੰਮਿਆਂ ਤੋਂ।
ਆ ਲਓ।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਕੋਈ ਜਾਣਕਾਰੀ ਦੇਣਾ ਚਾਹੁੰਦੇ?
ਇਹ ਜੀ ਜਿਹੜੇ ਕਿਸਾਨ ਅੰਦੋਲਨ 'ਚ ਜਿਹੜੇ ਕਿਸਾਨ ਫੌਤ ਹੋਏ ਸੀਗੇ ਜੀ, ਉਹਨਾਂ ਦੇ ਜਿਹੜੇ ਅੱਗੇ ਨੈਕਸਟ ਆਫ ਕਿਨ ਨੇ, ਉਹਨਾਂ ਨੂੰ ਜਿਹੜੀਆਂ ਨੌਕਰੀਆਂ ਦਿੱਤੀਆਂ ਸੀ ਪੰਜਾਬ ਸਰਕਾਰ ਨੇ, ਉਹਦੇ ਸਿਲਸਿਲੇ ਦੇ ਵਿੱਚ ਹੀ ਇਹਨਾਂ ਦੇ ਕੇਸ ਜਦੋਂ ਪ੍ਰੋਸੈਸ ਹੋ ਕੇ ਆਏ ਨੇ ਤੇ ਇਹਨਾਂ ਨੂੰ ਅੱਜ ਇਹਨਾਂ ਦੀ ਅਪਾਇੰਟਮੈਂਟ ਲੈਟਰ ਐਮਐਲਏ ਸਾਹਿਬ ਜਾਰੀ ਕਰ ਰਹੇ ਨੇ।
ਜੀ। ਜੀ।
ਇਹੀ ਹੈਗਾ ਜੀ ਪ੍ਰੋਗਰਾਮ।
ਕਿੰਨੇ ਸੀਗੇ ਜੀ ਅੱਜ ਪੂਰੇ?
ਅੱਜ ਦੋ ਸੀਗੇ ਜੀ, ਟੋਟਲ ਤਾਂ ਕਾਫੀ ਜ਼ਿਆਦਾ ਨੇ, ਪਰ ਕੇਸ ਬਾਈ ਕੇਸ ਜਦੋਂ ਆਉਂਦਾ ਤੇ ਸਰਕਾਰ ਦਾ ਇਹੀ ਹੁੰਦਾ ਕਿ ਨਾਲ ਦੇ ਨਾਲ ਹੀ ਅਪਾਇੰਟਮੈਂਟ ਲੈਟਰ ਅੱਗੇ ਦੇ ਦਿੱਤੀਆਂ ਜਾਣ, ਤਾਂ ਕਿ ਜਿਹੜਾ ਉਹਨਾਂ ਨੂੰ ਧੱਕਾ ਲੱਗਾ ਹੈ ਜੋ ਵੀ ਹੈ, ਤੇ ਉਹ ਥੋੜ੍ਹਾ ਉੱਥੇ ਉੱਭਰ ਸਕਣ ਤੇ ਆਪਣਾ ਕਿੱਤਾ ਕਮਾ ਸਕਣ।
ਜੀ। ਨਾਲ ਨਾਲ ਦਿੱਤੇ ਜਾਂਦੇ ਆ। ਠੀਕ।